ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ, ਪਰ ਅੰਮ੍ਰਿਤਪਾਲ ਨੇ ਜਿੱਤਣਾ।
ਮੈਂ ਵੋਟ ਤੰਤਰ 'ਚ ਜਾਂ ਜਿਹੜਾ ਆਪਣਾ ਪਾਰਲੀਮੈਂਟ ਆ, ਜਿਹੜੇ ਇਹ ਸਿਸਟਮ ਆ ਹਿੰਦੁਸਤਾਨ ਦੇ ਖੜੇ ਕੀਤੇ, ਉਹਦੇ 'ਚ ਕੋਈ ਬਹੁਤਾ ਯਕੀਨ ਨਹੀਂ ਰੱਖਦਾ। ਪਰ ਪ੍ਰੋਬਲਮ ਇਹ ਹੈ, ਇਹਨਾਂ ਨੂੰ ਅਬੈਂਡਨ ਛੱਡ ਦੇਣਾ, ਖਾਲੀ ਛੱਡ ਦੇਣਾ ਕੋਈ ਸੋਲੂਸ਼ਨ ਨਹੀਂ ਹੁੰਦਾ। ਸੋ ਬੇਸ਼ੱਕ ਤੁਸੀਂ ਯਕੀਨ ਕਰਦੇ ਹੋ, ਨਾ ਕਰਦੇ ਹੋ, ਪਿੱਛੇ ਜੇ ਕੁਛ ਤਰ੍ਹਾਂ ਦੇ ਜਦੋਂ ਅਮਰਗੜ੍ਹ ਦੀ ਇਲੈਕਸ਼ਨ ਸੀ ਤੇ ਚੱਕ ਕੇ ਇਲੈਕਸ਼ਨ ਦਾ ਬਾਈਕਾਟ ਕਰ ਦਿੱਤਾ, ਕਹਿੰਦੇ ਵੀ ਅਸੀਂ ਤੇ ਦੇਖੋ ਜੀ ਆਜ਼ਾਦੀ ਦੀ ਗੱਲ ਕਰਨ ਵਾਲੇ ਹਾਂ, ਅਸੀਂ ਹਿੰਦੁਸਤਾਨ ਦੇ ਤੰਤਰ 'ਚ ਵੋਟਾਂ ਵਾਲੀ ਗੱਲ ਕਿਉਂ ਕਰੀਏ? ਗੱਲ ਉਹਨਾਂ ਦੀ ਠੀਕ ਹੈ, ਇੱਕ ਸੁਣਨ ਨੂੰ ਵਧੀਆ ਲੱਗਦੀ ਹੈ ਵੀ ਜਦੋਂ ਅਸੀਂ ਸਿਸਟਮ ਰਿਜੈਕਟ ਕਰ ਚੁੱਕੇ ਹਾਂ ਫਿਰ ਸਿਸਟਮ ਦਾ ਪਾਰਟ ਕਿਉਂ ਬਣੇ? ਇਹ ਗੱਲ ਆਪਾਂ ਨੂੰ ਫਿਰ ਹਰ ਗੱਲ ਤੇ ਲਾਗੂ ਕਰ ਲੈਣੀ ਚਾਹੀਦੀ ਹੈ। ਸਾਡਾ ਕੋਈ ਬੰਦਾ ਚੱਕਿਆ ਜਾਵੇ, ਸਾਨੂੰ ਪਤਾ ਉਹ ਨਜਾਇਜ਼ ਹੈ, ਸਾਨੂੰ ਪਤਾ ਵੀ ਜਿਹੜਾ ਵਾ ਉਹ ਬੰਦਾ ਨਿਰਦੋਸ਼ ਹੈ, ਸਾਨੂੰ ਉਹਨਾਂ ਦੀਆਂ ਬਣਾਈਆਂ ਅਦਾਲਤਾਂ 'ਤੇ ਜਾ ਕੇ ਵਕੀਲ ਕਰਕੇ ਉਹ ਬੰਦਾ ਲਿਆਉਣਾ ਪੈਂਦਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਵੀ ਇੱਥੇ ਜਿਹੜੀ ਹੈ ਨਾ ਇਹ ਸਾਬਤ ਕਰਨਾ ਵੀ ਅਸੀਂ ਸਿਸਟਮ 'ਚ ਬਲੀਵ ਨਹੀਂ ਕਰਦੇ, ਮੈਟਰ ਨਹੀਂ ਕਰਦਾ। ਮੈਟਰ ਕਰਦਾ ਸਾਡਾ ਬੰਦਾ ਬਾਹਰ ਲਿਆਓ, ਕਿਉਂਕਿ ਉਹਨਾਂ ਬੰਦਿਆਂ ਨੇ ਸੰਘਰਸ਼ ਲੜਨਾ। ਸੋ ਜਿਹੜੀ ਗਰੀਲਾ ਵਾਰਫੇਅਰ ਹੈਗੀ ਹੈ ਸਾਰੀ, ਇਹਦਾ ਕਨਸੈਪਟ ਹੀ ਹੈ ਵੀ ਤੁਸੀਂ ਹਕੂਮਤ ਦੇ ਵੀ ਸਾਰੇ ਰਿਸੋਰਸਸ ਯੂਜ਼ ਕਰਨੇ ਆਪਣੇ ਫਾਇਦੇ ਵਾਸਤੇ। ਸੋ ਜੇ ਤੁਹਾਨੂੰ ਕਿਤੇ ਪਾਰਲੀਮੈਂਟ ਹਾਊਸ 'ਚ ਕੋਈ ਫਾਇਦਾ ਦਿਖਦਾ, ਜੇ ਤੁਹਾਨੂੰ ਕਿਤੇ ਮਤਲਬ ਕੋਈ ਐਮ ਐਲ ਏ ਬਣ ਕੇ ਕਿਸੇ ਨੂੰ ਲੱਗਦਾ ਵੀ ਕੁਝ ਸਾਡਾ ਹੋ ਸਕਦਾ, ਪਰ ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਜਿਹੜਾ ਪੈਰਾਮੀਟਰ ਉਹ ਸੈੱਟ ਕੀਤਾ ਹੋਇਆ ਉਹ ਇਹੋ ਹੀ ਰੱਖਣਾ ਹੈ ਵੀ ਅਸੀਂ ਜਿਹੜਾ ਵਾ ਗੱਲ ਆਜ਼ਾਦੀ ਦੀ ਕਰਨੀ ਹੈ।
ਇੱਥੇ ਖੜੇ ਹੋਣੇ, ਲਿਆ ਮੈਨੂੰ ਲਿਆ ਕੇ ਦਿਖਾਓ, ਦਿਓ ਪਰਮਿਸ਼ਨ, ਲਿਆ ਤੁਹਾਡੇ ਕੋਲ ਕੀ ਆ, ਦਿਓ ਕਿਹੜਾ ਕਾਗਜ਼ ਹੈ ਤੁਹਾਡੇ ਕੋਲੇ ਵੀ ਵੱਡਾ ਇਕੱਠ ਨਹੀਂ ਕਰਨਾ, ਫਲਾਣੇ ਪਿੰਡ ਦੇ ਵਿੱਚ ਨਹੀਂ ਜਾਣਾ। ਕਿਉਂ ਨਾ ਜਾਈਏ? ਸਾਨੂੰ ਚੋਣ ਕਮਿਸ਼ਨ ਨੇ ਉਨੱਤੀ ਤਰੀਕ ਤੱਕ ਪੰਜ ਵਜੇ ਤੱਕ ਸਾਰੇ ਖਡੂਰ ਹਲਕੇ ਦੇ ਵਿੱਚ ਘੁੰਮਣ ਦੀ ਆਜ਼ਾਦੀ ਦੇ ਦਿੱਤੀ ਆ। ਤੁਸੀਂ ਕਾਗਜ਼ ਭਰਤੇ, ਡਿਕਲੇਅਰ ਹੋ ਗਏ, ਫਿਰ ਤੁਸੀਂ ਕੌਣ ਹੁੰਦੇ ਹੋ? ਬਾਰ-ਬਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ ਜਾਣ ਬੁੱਝ ਕੇ। bhagwant Mann ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਬਿਲਸਾ ਵਲਟੋਹਾ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਕਾਂਗਰਸ ਹਜ਼ਾਰਾਂ ਗੱਡੀਆਂ ਲਿਜਾ ਸਕਦੇ ਨੇ। ਕੀ ਗੱਲ? ਅਸੀਂ ਪੰਥਕ ਹੋਣ ਦੇ ਨਾਤੇ ਸਾਡਾ ਉਹ ਯੋਧਾ ਹੈ, ਜਰਨੈਲ ਹੈ, ਕੱਲੀ ਕੱਲੀ ਗੱਡੀ ਪਿੰਡ ਦੇ ਵਿੱਚੋਂ ਅਸੀਂ ਉਹਨੂੰ ਨਾਲ ਲਾ ਦਿਆਂਗੇ। bhagwant Maan ਸਿਆਂ, ਤੂੰ ਲਾਸਟ ਮੁੱਖ ਮੰਤਰੀ ਐ ਆਪ ਵਾਲਿਆਂ ਦਾ, ਏਦੂ ਬਾਅਦ ਆ ਸੜਕਾਂ ਦੇ ਰੋਲੇ ਫਿਰੇਗਾ। ਭੱਜ ਲੈ ਜਿੱਥੇ ਦੱਸੋ ਭੱਜ ਹੁੰਦਾ ਤੁਰ। ਕਾਂਗਰਸ ਭੱਜੇ ਜਿਹਨੇ ਸਾਡੇ ਹਰਮੰਦਰ ਢਾਏ ਨੇ, ਝਾੜੂ ਵਾਲਿਆਂ ਨੇ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਐਨ ਐਸ ਏ ਲਾ ਕੇ ਡੱਕਤਾ ਤੇ ਬੰਦੀ ਸਿੰਘ ਨੇ ਜਿਹੜੇ ਆਪਣੇ ਭੁੱਲਰ ਸਾਹਿਬ ਵਰਗੇ।
ਤੁਸੀਂ ਸੰਘਰਸ਼ ਕਰਨ ਤੋਂ ਡਰਦੇ ਜੋ, ਤੁਹਾਡੀਆਂ ਆਉਣ ਆਉਣ ਵਾਲੀਆਂ ਪੀੜ੍ਹੀਆਂ ਨੂੰ ਘੱਟੋ ਘੱਟ ਸਾਡੀ ਜਿਹੜੀ ਸਾਡੇ ਤੋਂ ਪਹਿਲਾਂ ਪੀੜ੍ਹੀ ਸੀ, ਉਹਨਾਂ ਨੇ ਹਿੰਦੁਸਤਾਨ ਦੇ ਨਾਲ, ਹਿੰਦੁਸਤਾਨ ਦੀ ਹਕੂਮਤ ਦੇ ਨਾਲ ਇੱਕ ਬਹੁਤ ਲੰਮਾ ਸੰਘਰਸ਼ ਲੜਿਆ ਤੇ ਸਾਡੇ ਵਾਸਤੇ ਇੱਕ ਗਰਾਊਂਡ ਤਿਆਰ ਕਰਕੇ ਦੇ ਜਿੱਥੇ ਸਾਡੇ 'ਚ ਘੱਟੋ ਘੱਟ ਹੀਣ ਭਾਵਨਾ ਨਹੀਂ ਸੀ ਹੈਗੀ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਾਲ ਜੁੜਿਆ ਇੱਕ ਹੋਰ ਖਾਸ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਚੋਣਾਂ ਪੈਣੀਆਂ ਹਨ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀ VOTING ਹੋਣੀ ਹੈ ਤੇ ਇਸੇ ਤਹਿਤ ਜੋ ਕੁਝ ਸੀਟਾਂ ਤੇ ਖਾਸ ਪੂਰੀ ਦੁਨੀਆ ਦੀ ਕਹਿ ਸਕਦੇ ਹਾਂ ਜਾਂ ਫਿਰ ਰਾਜਨੀਤੀ ਦੇ ਵਿੱਚ ਇੰਟਰਸਟ ਲੈਣ ਵਾਲਿਆਂ ਦੀ ਨਜ਼ਰ ਹੈ, ਉਹ ਸੀਟਾਂ ਹਨ ਖਡੂਰ ਸਾਹਿਬ ਲੋਕ ਸਭਾ ਸੀਟ, ਸੰਗਰੂਰ ਲੋਕ ਸਭਾ ਸੀਟ, ਫਰੀਦਕੋਟ ਲੋਕ ਸਭਾ ਸੀਟ, ਲੁਧਿਆਣਾ ਲੋਕ ਸਭਾ ਸੀਟ। ਇਹ ਉਹ ਕੁਝ ਸੀਟਾਂ ਨੇ ਜਿਨ੍ਹਾਂ ਨੂੰ ਕਿ ਜੇਕਰ ਹੌਟ ਸੀਟ ਵੀ ਕਿਹਾ ਜਾਵੇ ਤਾਂ ਇੱਥੇ ਕੁਝ ਗਲਤ ਨਹੀਂ ਹੋਵੇਗਾ। ਤੇ ਉੱਥੇ ਹੀ ਇਸ ਮੌਕੇ ਬਹੁਤ ਸਾਰੀਆਂ ਖਬਰਾਂ ਤੁਹਾਡੇ ਵੀ ਸਾਹਮਣੇ ਆ ਰਹੀਆਂ ਹੋਣਗੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ ਕਿ ਕਿਵੇਂ ਜੋ ਲੋਕ ਡਿਊਟੀ ਤੇ ਹਨ, ਜਿਵੇਂ ਕਿ ਜਿਹੜੇ ਵੀਰ ਆਰਮੀ ਦੇ ਵਿੱਚ ਹਨ, ਦੇਸ਼ ਦੀ ਸੇਵਾ ਕਰ ਰਹੇ ਹਨ, ਉਹ ਵੀ ਆਪਣੀ ਵੋਟਾਂ ਦੇ ਵਿੱਚ ਦਿਲਚਸਪੀ ਲੈ ਰਹੇ ਹਨ, ਕਿਉਂਕਿ VOTING ਕਰਨੀ ਹਰ ਇੱਕ ਨਾਗਰਿਕ ਦਾ ਅਧਿਕਾਰ ਵੀ ਹੈ, ਫਰਜ਼ ਵੀ ਹੈ, ਕਿਉਂਕਿ ਇਸੇ ਨਾਲ ਹੀ ਤੁਸੀਂ ਆਪਣਾ ਆਉਣ ਵਾਲਾ ਭਵਿੱਖ ਚੁਣੋਗੇ। ਉੱਥੇ ਹੀ ਇੱਕ ਵੀਡੀਓ ਇਸ ਸਮੇਂ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਫੌਜੀ ਅਫਸਰ ਕਿਵੇਂ ਆਪਣੀ ਵੋਟ ਭਾਈ ਅਮ੍ਰਿਤਪਾਲ ਸਿੰਘ ਨੂੰ, ਜੋ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਤੋਂ ਖੜ੍ਹੇ ਹਨ, ਉਹਨਾਂ ਨੂੰ ਵੋਟ ਪਾ ਕੇ ਭੇਜ ਰਿਹਾ ਹੈ। ਤੇ ਉੱਥੇ ਹੀ ਇਸ ਮਾਮਲੇ ਤੇ ਕੁਝ ਹੋਰ ਖਾਸ ਅਪਡੇਟ ਤੁਹਾਡੇ ਸਾਹਮਣੇ ਰੱਖਦੇ ਹਾਂ, ਕੁਝ ਖਾਸ ਰਿਵਿਊਜ਼ ਅਤੇ ਕੁਝ ਖਾਸ ਇੰਟਰਵਿਊਜ਼ ਵੀ ਤੁਹਾਡੇ ਸਾਹਮਣੇ ਆਉਣਗੀਆਂ। ਸੋ Unlimited Gyan ਦੇ ਨਾਲ ਬਣੇ ਰਹਿਣਾ ਤੇ ਜਿਹੜੇ ਨਵੇਂ ਦੋਸਤ ਨੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜ਼ਰੂਰ ਚੈਨਲ ਨੂੰ ਜਲਦੀ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿੱਥੇ ਹਰ ਇੱਕ ਲੋਕ ਸਭਾ ਚੋਣ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਉੱਥੇ ਕੁਝ ਹੋਰ ਖਾਸ ਅਪਡੇਟ, ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਅਪਡੇਟਸ ਵੀ ਤੁਹਾਡੇ ਸਾਹਮਣੇ Unlimited Gyan ਤੇ ਲੈ ਕੇ ਆ ਰਹੇ ਹਾਂ। ਸੋ ਲਗਾਤਾਰ ਬਣੇ ਰਹਿਣਾ। ਹੁਣ ਦੇਖੋ ਕੁਝ ਖਾਸ ਅਪਡੇਟਸ।
ਤਰਸ ਕਰਕੇ ਇੱਕ ਸੁਹਿਰਦ ਮੌਕਾ ਸਾਨੂੰ ਬਖਸ਼ਿਆ। ਆਓ ਇੱਕ ਤਰੀਕ ਨੂੰ ਚੋਣ ਨਿਸ਼ਾਨ ਮਾਈਕ, ਜੋ ਕਿ ਮਸ਼ੀਨ ਦੇ ਬਾਰ੍ਹਵੇਂ ਨੰਬਰ ਦੇ ਉੱਤੇ ਹੈ, ਸਾਰੇ ਆਪੋ ਆਪਣੇ ਪਰਿਵਾਰਾਂ ਸਮੇਤ ਚੋਣ ਨਿਸ਼ਾਨ ਮਾਈਕ ਦੇ ਉੱਤੇ ਮੋਹਰਾਂ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਾਮਯਾਬ ਕਰੋ। ਭਾਈ ਅਮ੍ਰਿਤਪਾਲ ਸਿੰਘ ਦੀ ਕਾਮਯਾਬੀ ਬਾਪੂ ਜੀ ਤੁਹਾਡੀ ਆਪਣੀ ਕਾਮਯਾਬੀ ਹੈ। ਇੱਕ ਤਰੀਕ ਨੂੰ ਚੋਣ ਨਿਸ਼ਾਨ ਮਾਈਕ ਦੇ ਉੱਤੇ ਮੋਹਰਾਂ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਕਾਮਯਾਬ ਕਰੋ। ਅੱਜ ਤੁਹਾਡੇ ਨਗਰ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਸੰਗਤਾਂ ਨੂੰ ਮਿਲਣ ਵਾਸਤੇ ਆਏ ਨੇ। ਆਓ।
ਸਤਿ ਸ੍ਰੀ ਅਕਾਲ। ਦੁਕਾਨਦਾਰ ਵੀਰੋ, ਮੇਰੇ ਵਪਾਰੀ ਵੀਰੋ, ਤੁਹਾਨੂੰ ਤੁਹਾਡੇ ਵਪਾਰਾਂ ਨੂੰ ਖਤਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਮੌਲਾਂ ਦੇ ਰੂਪ ਦੇ ਵਿੱਚ ਨਿਊ ਵਰਲਡ ਆਰਡਰ ਦੀ ਨੀਤੀ ਤਹਿਤ ਤੁਹਾਡੇ ਨਿੱਕੇ ਨਿੱਕੇ ਕਾਰੋਬਾਰ ਖੋਹ ਰਹੇ ਹਨ। ਆਓ ਰਲ ਮਿਲ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ 'ਚ ਭੇਜੀਏ, ਜਿੱਥੇ ਉਹਨਾਂ ਨੇ ਪੰਜਾਬ ਦੇ ਬਾਕੀ ਮਸਲਿਆਂ ਦੀ ਗੱਲ ਕਰਨੀ ਹੈ, ਉੱਥੇ ਤੁਹਾਡੇ ਵਪਾਰੀ ਵਰਗ ਦੇ ਮਸਲੇ ਹਨ ਜੋ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ, ਪਰ ਅੰਮ੍ਰਿਤਪਾਲ ਨੇ ਜਿੱਤਣਾ।
ਮੈਂ ਵੋਟ ਤੰਤਰ 'ਚ ਜਾਂ ਜਿਹੜਾ ਆਪਣਾ ਪਾਰਲੀਮੈਂਟ ਆ, ਜਿਹੜੇ ਇਹ ਸਿਸਟਮ ਆ ਹਿੰਦੁਸਤਾਨ ਦੇ ਖੜੇ ਕੀਤੇ, ਉਹਦੇ 'ਚ ਕੋਈ ਬਹੁਤਾ ਯਕੀਨ ਨਹੀਂ ਰੱਖਦਾ। ਪਰ ਪ੍ਰੋਬਲਮ ਇਹ ਹੈ, ਇਹਨਾਂ ਨੂੰ ਅਬੈਂਡਨ ਛੱਡ ਦੇਣਾ, ਖਾਲੀ ਛੱਡ ਦੇਣਾ ਕੋਈ ਸੋਲੂਸ਼ਨ ਨਹੀਂ ਹੁੰਦਾ। ਸੋ ਬੇਸ਼ੱਕ ਤੁਸੀਂ ਯਕੀਨ ਕਰਦੇ ਹੋ ਨਾ ਕਰਦੇ ਹੋ, ਪਿੱਛੇ ਜੇ ਕੁਛ ਤਰ੍ਹਾਂ ਦੇ ਜਦੋਂ ਅਮਰਗੜ੍ਹ ਦੀ ਇਲੈਕਸ਼ਨ ਸੀ ਤੇ ਚੱਕ ਕੇ ਇਲੈਕਸ਼ਨ ਦਾ ਬਾਈਕਾਟ ਕਰ ਦਿੱਤਾ, ਕਹਿੰਦੇ ਵੀ ਅਸੀਂ ਤੇ ਦੇਖੋ ਜੀ ਆਜ਼ਾਦੀ ਦੀ ਗੱਲ ਕਰਨ ਵਾਲੇ ਹਾਂ, ਅਸੀਂ ਹਿੰਦੁਸਤਾਨ ਦੇ ਤੰਤਰ 'ਚ ਵੋਟਾਂ ਵਾਲੀ ਗੱਲ ਕਿਉਂ ਕਰੀਏ। ਗੱਲ ਉਹਨਾਂ ਦੀ ਠੀਕ ਹੈ, ਇੱਕ ਸੁਣਨ ਨੂੰ ਵਧੀਆ ਲੱਗਦੀ ਹੈ ਵੀ ਜਦੋਂ ਅਸੀਂ ਸਿਸਟਮ ਰਿਜੈਕਟ ਕਰ ਚੁੱਕੇ ਹਾਂ ਫਿਰ ਸਿਸਟਮ ਦਾ ਪਾਰਟ ਕਿਉਂ ਬਣੀ। ਇਹ ਗੱਲ ਆਪਾਂ ਨੂੰ ਫਿਰ ਹਰ ਗੱਲ ਤੇ ਲਾਗੂ ਕਰ ਲੈਣੀ ਚਾਹੀਦੀ ਹੈ। ਸਾਡਾ ਕੋਈ ਬੰਦਾ ਚੱਕਿਆ ਜਾਵੇ, ਸਾਨੂੰ ਪਤਾ ਉਹ ਨਜਾਇਜ਼ ਹੈ, ਸਾਨੂੰ ਪਤਾ ਵੀ ਜਿਹੜਾ ਵਾ ਉਹ ਬੰਦਾ ਨਿਰਦੋਸ਼ ਹੈ, ਸਾਨੂੰ ਉਹਨਾਂ ਦੀਆਂ ਬਣਾਈਆਂ ਅਦਾਲਤਾਂ 'ਤੇ ਜਾ ਕੇ ਵਕੀਲ ਕਰਕੇ ਉਹ ਬੰਦਾ ਲਿਆਉਣਾ ਪੈਂਦਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਵੀ ਇੱਥੇ ਜਿਹੜੀ ਹੈ ਨਾ ਇਹ ਸਾਬਤ ਕਰਨਾ ਵੀ ਅਸੀਂ ਸਿਸਟਮ 'ਚ ਬਲੀਵ ਨਹੀਂ ਕਰਦੇ, ਮੈਟਰ ਨਹੀਂ ਕਰਦਾ। ਮੈਟਰ ਕਰਦਾ ਸਾਡਾ ਬੰਦਾ ਬਾਹਰ ਲਿਆਓ, ਕਿਉਂਕਿ ਉਹਨਾਂ ਬੰਦਿਆਂ ਨੇ ਸੰਘਰਸ਼ ਲੜਨਾ। ਸੋ ਜਿਹੜੀ ਗਰੀਲਾ ਵਾਰਫੇਅਰ ਹੈਗੀ ਆ ਸਾਰੀ, ਇਹਦਾ ਕਨਸੈਪਟ ਹੀ ਹੈ ਵੀ ਤੁਸੀਂ ਹਕੂਮਤ ਦੇ ਵੀ ਸਾਰੇ ਰਿਸੋਰਸਸ ਯੂਜ਼ ਕਰਨੇ ਆਪਣੇ ਫਾਇਦੇ ਵਾਸਤੇ। ਸੋ ਜੇ ਤੁਹਾਨੂੰ ਕਿਤੇ ਪਾਰਲੀਮੈਂਟ ਹਾਊਸ 'ਚ ਕੋਈ ਫਾਇਦਾ ਦਿਖਦਾ, ਜੇ ਤੁਹਾਨੂੰ ਕਿਤੇ ਮਤਲਬ ਕੋਈ ਐਮ ਐਲ ਏ ਬਣ ਕੇ ਕਿਸੇ ਨੂੰ ਲੱਗਦਾ ਵੀ ਕੁਝ ਸਾਡਾ ਹੋ ਸਕਦਾ, ਪਰ ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਜਿਹੜਾ ਪੈਰਾਮੀਟਰ ਉਹ ਸੈੱਟ ਕੀਤਾ ਹੋਇਆ ਉਹ ਇਹੋ ਹੀ ਰੱਖਣਾ ਹੈ ਵੀ ਅਸੀਂ ਜਿਹੜਾ ਵਾ ਗੱਲ ਆਜ਼ਾਦੀ ਦੀ ਕਰਨੀ ਹੈ।
ਇੱਥੇ ਖੜੇ ਹੋਣੇ, ਲਿਆ ਮੈਨੂੰ ਲਿਆ ਕੇ ਦਿਖਾਓ, ਦਿਓ ਪਰਮਿਸ਼ਨ, ਲਿਆ ਤੁਹਾਡੇ ਕੋਲ ਕੀ ਆ, ਦਿਓ ਕਿਹੜਾ ਕਾਗਜ਼ ਹੈ ਤੁਹਾਡੇ ਕੋਲੇ ਵੀ ਵੱਡਾ ਇਕੱਠ ਨਹੀਂ ਕਰਨਾ, ਫਲਾਣੇ ਪਿੰਡ ਦੇ ਵਿੱਚ ਨਹੀਂ ਜਾਣਾ। ਕਿਉਂ ਨਾ ਜਾਈਏ? ਸਾਨੂੰ ਚੋਣ ਕਮਿਸ਼ਨ ਨੇ ਉਨੱਤੀ ਤਰੀਕ ਤੱਕ ਪੰਜ ਵਜੇ ਤੱਕ ਸਾਰੇ ਖਡੂਰ ਹਲਕੇ ਦੇ ਵਿੱਚ ਘੁੰਮਣ ਦੀ ਆਜ਼ਾਦੀ ਦੇ ਦਿੱਤੀ ਆ। ਤੁਸੀਂ ਕਾਗਜ਼ ਭਰਤੇ, ਡਿਕਲੇਅਰ ਹੋ ਗਏ, ਫਿਰ ਤੁਸੀਂ ਕੌਣ ਹੁੰਦੇ ਬਾਰ-ਬਾਰ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ ਜਾਣ ਬੁੱਝ ਕੇ? bhagwant Mann ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਬਿਲਸਾ ਵਲਟੋਹਾ ਹਜ਼ਾਰਾਂ ਗੱਡੀਆਂ ਲਿਜਾ ਸਕਦਾ ਹੈ, ਕਾਂਗਰਸ ਹਜ਼ਾਰਾਂ ਗੱਡੀਆਂ ਲਿਜਾ ਸਕਦੇ ਨੇ। ਕੀ ਗੱਲ? ਅਸੀਂ ਪੰਥਕ ਹੋਣ ਦੇ ਨਾਤੇ ਸਾਡਾ ਉਹ ਯੋਧਾ ਹੈ, ਜਰਨੈਲ ਹੈ, ਕੱਲੀ ਕੱਲੀ ਗੱਡੀ ਪਿੰਡ ਦੇ ਵਿੱਚੋਂ ਅਸੀਂ ਉਹਨੂੰ ਨਾਲ ਲਾ ਦਿਆਂਗੇ।
ਭਗਵੰਤ ਮਾਨ ਸਿਆਂ, ਤੂੰ ਲਾਸਟ ਮੁੱਖ ਮੰਤਰੀ ਐ ਆਪ ਵਾਲਿਆਂ ਦਾ, ਏਦੂ ਬਾਅਦ ਆ ਸੜਕਾਂ ਦੇ ਰੁਲੇ ਫਿਰੇਗਾ। ਭੱਜ ਲੈ ਜਿੱਥੇ ਦੱਸੋ ਭੱਜ ਹੁੰਦਾ ਤੁਰ। ਕਾਂਗਰਸ ਭੱਜੇ ਜਿਹਨੇ ਸਾਡੇ ਹਰਮੰਦਰ ਢਾਏ ਨੇ। ਝਾੜੂ ਵਾਲਿਆਂ ਨੇ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਐਨਐਸਏ ਲਾ ਕੇ ਡੱਕਤਾ ਤੇ ਬੰਦੀ ਸਿੰਘ ਨੇ ਜਿਹੜੇ ਆਪਣੇ ਭੁੱਲਰ ਸਾਹਿਬ ਵਰਗੇ।
ਤੁਸੀਂ ਸੰਘਰਸ਼ ਕਰਨ ਤੋਂ ਡਰਦੇ ਜੋ, ਤੁਹਾਡੀਆਂ ਆਉਣ ਆਉਣ ਵਾਲੀਆਂ ਪੀੜ੍ਹੀਆਂ ਨੂੰ ਘੱਟੋ ਘੱਟ ਸਾਡੀ ਜਿਹੜੀ ਸਾਡੇ ਤੋਂ ਪਹਿਲਾਂ ਪੀੜ੍ਹੀ ਸੀ, ਉਹਨਾਂ ਨੇ ਹਿੰਦੁਸਤਾਨ ਦੇ ਨਾਲ, ਹਿੰਦੁਸਤਾਨ ਦੀ ਹਕੂਮਤ ਦੇ ਨਾਲ ਇੱਕ ਬਹੁਤ ਲੰਮਾ ਸੰਘਰਸ਼ ਲੜਿਆ ਤੇ ਸਾਡੇ ਵਾਸਤੇ ਇੱਕ ਗਰਾਊਂਡ ਤਿਆਰ ਕਰਕੇ ਦੇ ਜਿੱਥੇ ਸਾਡੇ 'ਚ ਘੱਟੋ ਘੱਟ ਹੀਣ ਭਾਵਨਾ ਨਹੀਂ ਸੀ ਹੈਗੀ।